ਸਕੂਲ। ਦਾਦੂ ਨੂੰ ਬਾਏ ਕਰ ਦੇ। ਬਾਏ ਦਾਦੂ ਜੀ, ਸਕੂਲ ਚੱਲੀ ਮੈਂ। ਅਟੈਂਸ਼ਨ ਜੀ ਲੱਗਦੀ ਨਹੀਂ ਇਹਦੀ ਸਕੂਲ ਜਾਣ ਵਾਲੀ। ਬੈਗ ਦੇਖ ਕੇ ਦੇਖੀ।
ਇਸ ਵੇਲੇ ਵੈਸੇ ਜਵਾਕਾਂ ਦੇ ਜਾਣ ਦਾ ਟਾਈਮ ਹੁੰਦਾ, ਪਰ ਤਕਦੀਰ ਇਸ ਵੇਲੇ ਸਕੂਲ ਜਾਂਦੀ ਆ, ਕਿਉਂਕਿ ਯਾਰ ਲੇਟ ਹੋ ਜਾਈਦਾ ਜੋਤ ਨੂੰ ਛੱਡਦੇ ਕਰਦੇ, ਤੇ ਫਿਰ ਬਠਿੰਡੇ ਤੋਂ ਵਲ ਕੇ ਗੋਨਿਆਣੇ ਆਉਣੇ ਆ ਅਸੀਂ, ਕਿਉਂਕਿ ਹਜੇ ਤਕਦੀਰ ਇੰਨਾ ਟਾਈਮ ਰਹਿੰਦੀ ਨਹੀਂ ਵੀ ਇਹਨੂੰ ਜਾਂਦੇ ਛੱਡ ਕੇ ਜਾ ਸਕੀਏ। ਤੇ ਉਹਦੇ ਕਰਕੇ ਫਿਰ ਇਹਨੂੰ ਖਾਣ ਖੂਨ ਨੂੰ ਦਵਾਇਆ ਅੱਜ। ਅੱਜ ਦੂਜਾ ਦਿਨ ਆ। ਅੱਜ ਵੇਖਾਂਗੇ ਵੀ ਰੋਂਦੀ ਆਉਂਦੀ ਆ ਕਿ ਹੱਸਦੀ ਆਉਂਦੀ ਆ ਸਕੂਲੋਂ। ਅੱਜ ਵੈਸੇ ਮੈਂ 11:49 ਹੋਇਆ ਤੇ 12:20 ਤੱਕ ਉਹਨਾਂ ਨੇ ਕਿਹਾ ਵੀ ਅੱਧੇ ਘੰਟੇ 'ਚ ਲੈ ਜਿਓ, ਕਿਉਂਕਿ ਇੰਨਾ ਟਾਈਮ ਬੱਚਾ ਰਹਿੰਦਾ ਨਹੀਂ। ਤੁਸੀਂ ਕੱਲ ਧੱਕਾ ਕਰਤਾ ਜਵਾਕ ਦੇ ਨਾਲ, ਮੈਂ ਘੰਟਾ ਛੱਡਤੀ ਤੇ ਉਹਦੇ ਕਰਕੇ ਫਿਰ ਜ਼ਿਆਦਾ ਰੋਣ ਲੱਗ ਗਈ ਸੀ। ਇੱਕ ਖਾਣ ਪੀਣ ਨੂੰ ਕੁਝ ਨਹੀਂ ਸੀਗਾ। ਤੇ ਹੁਣ ਆਵਾਂਗੇ ਅੱਧੇ ਘੰਟੇ ਬਾਅਦ, ਤੇ ਓਨਾ ਚਿਰ ਬਸ ਮੈਂ ਇੱਥੇ ਮੰਡੀ ਦੇ ਵਿੱਚ ਕੋਈ ਇੱਕ ਦੋ ਕੰਮ ਕਰ ਲੈਂਦੇ ਆ। ਵੈਸੇ ਕੰਮ ਅੱਜ ਕੋਈ ਹੈ ਨਹੀਂਗਾ। ਤਾਂ ਹੋ ਗਏ ਬਈ ਤੇ ਤਕਦੀਰ ਨੂੰ ਲਿਆਂਦਾ ਆਪਾਂ, ਤੇ ਅੱਜ ਵੀ ਤਕਰੀਬਨ ਬਸ ਥੋੜਾ ਜਿਹਾ ਰੋਂਦੀ ਰੋਂਦੀ ਆਈ ਆ, ਕਿਉਂਕਿ ਮੈਡਮ ਕਹਿੰਦੇ ਵੀ 20 ਕੁ ਮਿੰਟ ਤਾਂ ਖੇਡੀ ਗਈ ਬੱਚਿਆਂ ਦੇ ਨਾਲ, ਫੇਰ ਇਹ ਰੋਣ ਲੱਗ ਗਈ। ਤੇ ਥੋੜਾ ਜਿਹਾ ਬੱਚੇ ਨੂੰ ਐ ਹੋ ਜਾਂਦਾ ਵੀ ਮੇਰੇ ਮੰਮੀ ਡੈਡੀ ਦਿਖ ਨਹੀਂ ਰਹੇ ਮੈਨੂੰ, ਕਿਉਂਕਿ ਇਹਨੂੰ ਆਪਾਂ ਕਦੇ ਵੀ ਇਕੱਲੀ ਛੱਡਿਆ ਨਹੀਂਗਾ, ਤੇ ਉਹਦੇ ਕਰਕੇ ਵੀ ਥੋੜਾ ਜਿਹਾ ਹੋ ਜਾਂਦਾ। ਤੇ ਕੁਛ ਫਿਰ ਬੱਚਿਆਂ ਦੇ ਨਾਲ ਹੌਲੀ ਹੌਲੀ ਘੁਲੂ ਮਿਲੂਗੀ। ਮੈਡਮ ਦੱਸ ਰਹੇ ਸੀ ਵੀ ਇੱਕ ਹਫ਼ਤਾ ਤਾਂ ਘੱਟੋ ਘੱਟ ਲੱਗ ਜਾਂਦਾ। ਤੇ ਹੁਣ ਮੈਨੂੰ ਆ ਕੇ ਦੱਸ ਰਹੀ ਸੀ, ਕਿਉਂਕਿ ਉਹਨਾਂ ਨੇ ਬਿਸਕੁਟ ਖੋਲ ਕੇ ਇਹਨੂੰ ਦਿੱਤੇ ਹੋਣੇ ਖਾਣ ਨੂੰ। ਦੱਸੇ ਮੈਨੂੰ, "ਟਾਈ ਟਾਈ, ਬਿਸਕੁਟ ਬਿਸਕੁਟ, ਓਪਨ ਓਪਨ", ਐਦਾਂ ਕਰਕੇ ਦੱਸੇ ਮੈਨੂੰ ਵੀ ਉਹਨਾਂ ਨੇ ਮੈਨੂੰ ਖੋਲ ਕੇ ਦਿੱਤੇ। ਕੋਈ ਨਹੀਂ ਪੁੱਤ, ਫੇਰ ਕੀ ਆ, ਸਕੂਲ ਤਾਂ ਜਾਣਾ ਹੀ ਪੈਂਦਾ ਹੁੰਦਾ। ਉਹ ਲੈ ਲੈ, ਪਾਪਕੌਰਨ ਖਾ ਲਾ। ਨੀਨੀ ਕਰਦੀ ਆ, ਨੀਨੀ ਕਰਦੀ ਆ ਡੋਲ ਤੇਰੀ, ਡੋਲ ਤੇਰੀ ਨੀਨੀ ਕਰਦੀ ਆ। ਠੀਕ ਆ। School, bye bye school, bye bye ਕਰਦੇ ਸਕੂਲ ਨੂੰ। ਚੱਲ ਚਲੋ ਜੀ, 12:30 ਹੋ ਗਏ, ਹੁਣ ਅਸੀਂ ਜਾਵਾਂਗੇ ਜੋਤ ਵੱਲ। ਉਹਦੀ ਘੰਟੇ ਕੁ ਦੀ ਕਲਾਸ ਰਹਿ ਗਈ ਆ ਤੇ ਬਸ। ਅੱਜ ਮੈਂ ਸੋਚਿਆ ਵੀ ਆਪਣੀ ਕਾਰ ਦੀ ਅਲਾਈਨਮੈਂਟ ਵੀ ਕਰਾ ਦਈਏ, ਕਿਉਂਕਿ ਥੋੜੀ ਜਿਹੀ ਅਲਾਈਨਮੈਂਟ ਮੈਨੂੰ ਆਊਟ ਲੱਗੀ ਤੇ ਮੈਂ ਕਿਹਾ ਚੱਲ ਕਰਾ ਹੀ ਦਿੰਦੇ ਆ। ਆਪਾਂ ਆਲਵੇਜ਼ ਬਾਈ ਬਰਾੜ ਤੋਂ ਕਰਾਉਂਦੇ ਹੁੰਦੇ ਆ ਬਠਿੰਡੇ, ਬਹੁਤ ਵਧੀਆ ਅਲਾਈਨਮੈਂਟ ਕਰਦੇ ਆ। 2:15 ਹੋ ਗਏ ਬਈ ਤੇ ਮੀਂਹ ਲੱਗ ਪਿਆ ਪੈਣ। ਜੋਤ ਵੀ ਆ ਗਈ ਆਪਦੀ ਕਲਾਸ ਲਾ ਕੇ ਤੇ ਨਾਲ ਆ ਗਏ ਪੀਤੇ ਪ੍ਰਧਾਨ ਜੀ।
ਮੈਂ ਸਰਟੀਫਿਕੇਟ ਤੇ ਨਾਂ ਚੇਂਜ ਕਰਾ ਲਾ।
ਕਰਾ ਲਾ।
ਪਾਸਪੋਰਟ ਤੇ ਵੀ ਕਰਾ ਲਾ।
ਪਾਸਪੋਰਟ ਤਾਂ ਡੈਰੀ ਦਾ ਦੁੱਧ ਲਿਖਣ ਜੋਗਰਾ ਹੀ ਰਹਿ ਗਿਆ।
ਉਹ ਤੇਰਾ ਰੀਨਿਊ ਕਰਾਉਣ ਵਾਲਾ ਆ।
ਕੀ ਪਤਾ ਪਈ ਹੋਵੇ ਸਾਲ ਡੇਢ ਸਾਲ ਰੀਨਿਊ ਕਰਾਉਣ ਤੋਂ।
ਨਹੀਂ, ਕਿਹੜੇ ਸਾਲ ਚ ਬਣਾਇਆ ਸੀ ਪੀਤੇ?
ਬਥੇਰੇ ਟਾਈਮ ਦਾ, ਸਾਰਿਆਂ ਨਾਲੋਂ ਪਹਿਲਾਂ ਬਣਿਆ ਹੋਇਆ ਮੇਰਾ ਸਾਡੇ ਪਰਿਵਾਰ ਚੋਂ।
ਕਿਹੜੇ ਸੰਨ ਚ? ਸੰਨ ਕਿਹੜੇ ਚ ਬਣਾਇਆ ਸੀ? ਮਤਲਬ ਕਿਹੜੇ ਸਾਲ ਚ?
ਤੇਰੇ ਨਾਲ ਮੰਮੀ ਵਾਲੀ ਹੋਈ ਫਿਰ, ਮੰਡੀ ਵਾਲੀ ਮੰਮੀ।
ਕਿਵੇਂ?
10 ਸਾਲ ਦੀ ਹੁੰਦੀ ਆ।
ਹਾਂ, 10 ਸਾਲਾਂ ਦਾ ਸੀ।
ਉਹਨੇ ਵੀ ਸਾਰਿਆਂ ਤੋਂ ਪਹਿਲਾਂ ਹੀ ਬਣਾਇਆ ਸੀਗਾ।
ਮੇਰੀ ਮੰਮੀ ਨੇ ਤਾਂ ਬਾਹਲਾ ਟਾਈਮ ਪਹਿਲਾਂ ਬਣਾਇਆ।
ਉਹਦਾ ਵੀ ਬਾਰੇ ਉਹਦੇ ਬਾਰੀ ਚ ਪਿਆ ਏ।
ਇਹਦੇ ਸਟੈਂਪ ਨਹੀਂ ਲੱਗੀ
ਪਾਕਿਸਤਾਨ ਘੁਮਾ ਕੇ ਲਿਆਏ।
ਕੱਲੀ ਪਾਕਿਸਤਾਨ ਦਾ ਜ਼ਰੂਰ ਆ, ਬਿਨਾਂ ਸਟੈਂਪ ਵਾਲਾ। ਚਲੋ ਘੁੰਮਿਆ ਹੀ ਪਾਕਿਸਤਾਨ ਦਾ।
ਵੀ ਚੱਲ ਪਾਸਪੋਰਟ ਯੂਜ਼ ਤਾਂ ਕਰ ਲਿਆ।
ਹਾਂ,
ਮੇਰਾ ਤਾਂ ਵਾਕਈ ਕਾਪੀ ਹੋਈ ਰਹੇਗੀ ਪੇਜ ਪਾੜਨ ਵਾਲੀ।
ਚਲੋ। ਮੀਂਹ ਬਹੁਤ ਪਈ ਜਾਂਦਾ ਬਈ, ਇੱਕੇ ਦਮ ਹੀ ਆ
ਆਇਆ
ਸਟਾਰ ਮਿਲਿਆ
ਗਿਆ।
ਮੰਡੀ ਹੈ ਨਹੀਂ।
ਸੀ ਅੱਜ ਮੇਰੇ ਪੁੱਤ ਨੂੰ।
ਮੰਡੀ ਹੈ ਨੀਗਾ। ਚਲੋ,
ਮੇਰੇ ਪੁੱਤ ਨੂੰ ਸਟਾਰ ਮਿਲ ਗਿਆ ਸੀਗਾ।
ਅੱਜ ਤਕਦੀਰ ਨੂੰ ਮਿਲਿਆ ਉਹਦੀ ਟੀਚਰ ਵੱਲੋਂ ਸਟਾਰ ਹੱਥ ਤੇ, ਤੇ ਜਾ ਕੇ ਦਿਖਾਉਣੇ ਤੁਹਾਨੂੰ।
ਬਾਅਦ ਚ ਤੂੰ ਬੈਡ ਬੱਚਾ ਬਣ ਜਾ। ਪੀਤੇ ਨੂੰ ਫੇਕ ਕਾਲ ਆਈ।
ਤੇਰੇ ਪਾਪਾ ਨੇ ਨੰਬਰ ਦਿਆ ਤਾਂ ਕਹਿੰਦਾ ਮੈਂ 15,000 ਰੁਪਏ ਟ੍ਰਾਂਸਫਰ ਕਰ ਰਿਹਾ ਮੈਂ, ਮੇਰੇ ਪਾਪੇ ਦਾ ਨਾਂ ਕੀ ਆ? ਕੱਟ ਗਿਆ।
ਪੀਤੇ ਨੂੰ ਆਈ ਫੇਕ ਕਾਲ। 15,000 ਰੁਪਈਆ ਪੀਤੇ ਤੋਂ ਲੈਂਦਾ ਸੀ ਕਿ
ਫਰਾਡ।
ਨਾ ਮੈਂ ਟ੍ਰਾਂਸਫਰ ਕਰ ਰਹਾ ਹੂੰ, ਕਹਿੰਦਾ ਗੂਗਲ ਪੇ ਨੰਬਰ ਬਤਾਨਾ।
ਨੰਬਰ ਦੇ ਲਓ ਬਾਈ, ਇਹਨਾਂ ਦੇ ਪਾਗਲ ਬਣਾਉਂਦੇ ਲੋਕਾਂ ਨੂੰ। ਆਹ ਨੰਬਰ ਆ।
ਗੂਗਲ ਪੇ ਨੰਬਰ ਮੰਗ ਕੇ ਮੁੜ ਕੇ ਉਹ ਰਿਕੁਐਸਟ ਪਾ ਦਿੰਦੇ ਨੇ 15,000 ਦੀ। ਕਈ ਵਾਰੀ ਬੰਦੇ ਤੋਂ ਕਲਿੱਕ ਹੋ ਜੇ ਤੇ ਪੈਸੇ ਕੱਟੇ ਜਾਂਦੇ ਨੇ।
ਚਲੋ 15 ਗਿਆ।
ਤੇ ਮੈਨੂੰ ਹਾਸੀ ਆਉਂਦੀ ਹੈ ਵੀ ਕਹਿੰਦਾ ਮੈਂ ਆਪਕੇ ਪਾਪਾ ਨੰਬਰ ਦਿਆ, ਮੈਂ ਕਿਹਾ ਮੇਰੇ ਪਾਪਾ ਦਾ ਨਾਮ ਕਿਆ ਹੈ? ਕੱਟ ਗਿਆ।
ਪਾਪਾ ਹੀ ਕਹਿੰਦੇ ਆ ਕਿ ਇਸ ਤਾਂ ਸਾਨੂੰ ਤਾਂ ਆਪ ਨੀ ਪਤਾ।
ਜੋ ਲੈਂਗੁਏਜ ਚ ਮੈਨੂੰ ਪਤਾ ਲੱਗ ਗਿਆ, ਮੈਂ ਕਿਹਾ ਇਹ ਪੱਕਾ ਫਰਾਡ ਵਾਲਾ।
ਹਾਂ, ਪੈਸੇ ਕਿਹਨੂੰ ਦੇਣੇ ਆ? ਪੈਸੇ ਦੇ ਦੇ, ਲੈ ਮੈਨੂੰ ਦੇ ਦੇ ਪੈਸੇ। ਕੀ ਚੀਜ਼ੀ ਲੈਣੀ ਪੈਸਿਆਂ ਦੀ?
ਹਾਂ,
ਲੈ।
ਮੈਂ ਦੇ please give me money, please give me. ਕਿਆ? Why? Please give me 20 rupees note.
ਪਹਿਲਾਂ ਸਾਫ਼ ਦੱਸ।
ਪਹਿਲਾਂ ਪਹਿਲਾਂ ਦੱਸ ਕੀ ਕਹਿਣੀ ਆ? ਤੁਸੀਂ ਦਿਓ ਕਹਿੰਦੀ
ਇਹ ਪਤਾ ਕੀ ਜਾਂਦੀ ਐ?
ਵੀ ਹਟਾ ਇਹਨੂੰ।
ਇਹਦੇ ਮਾਰ।
ਮਰਵਾਵਾਂ
ਹਾਂ ਦੇਖ ਨਾ, ਇਹ ਐ ਜੋਤ ਦੇ ਵੀ ਐਂ ਕਰਦੀ ਐ।
ਮਰਵਾਵਾਂ। ਹਾਂ, ਬਾਹਰ ਵੜ ਕੇ ਉਹ ਮਾਰ
ਹਾਂ,
ਲੈ, ਉਹ ਢਿੱਡ ਕੁੱਟੀ ਜਾਂਦੀ ਆ। ਪਲੀਜ਼ ਗਿਵ ਮੀ।
ਵਾਲੀ ਬੜੀ ਆ। ਅੱਜ ਮੈਡਮ ਨੂੰ ਪਤਾ ਕੀ ਆਂਦੀ? ਕਹਿੰਦੀ ਤੇਰੇ ਨਾਲ ਹੈਲੋ ਨਹੀਂ ਕਰਨੀ, ਬਾਏ। ਆਉਂਦੀ ਹੋਈ ਸਕੂਲੋਂ।
ਕਹਿੰਦੀ ਹੁਣੀ ਕਿੱਥੇ ਤਾੜ ਦਿੰਦੇ ਆ
ਕੱਲ ਸੱਚ ਬਈ ਮੇਰਾ ਸਕੂਲ ਪਹਿਲਾ ਦਿਨ ਸੀ ਇਹਦਾ, ਮੇਰਾ ਨਹੀਂ ਇਹਦਾ, ਤੇ ਮੈਂ ਤਕਦੀਰ ਨੂੰ ਲੈਣ ਗਿਆ ਤੇ ਉਹ ਮਤਲਬ ਵੀ ਮੈਡਮ ਨੂੰ ਪਤਾ ਨਹੀਂ ਸੀਗਾ ਵੀ ਅੱਜ ਤਕਦੀਰ ਪਹਿਲੇ ਦਿਨ ਆਈ ਹੈ ਤੇ ਵੀ ਇਹ
ਵੀਰੇ ਜੇਬ ਚ ਪਾ।
ਤਕਦੀਰ ਦੇ ਫਾਦਰ ਆ।
ਕੁੜੀ ਦਿੱਤੀ ਸੀ, ਮੁੰਡਾ ਦੇ ਤਾ ਮੈਨੂੰ ਮੁੰਡਾ।
ਤੇ ਉਹਨਾਂ ਨੇ ਕੀ ਕੀਤਾ, ਉਹ ਕਿਸੇ ਹੋਰ ਦਾ ਬੱਚਾ ਜਿਹੜਾ ਆ, ਉਹਨਾਂ ਨੇ ਮਤਲਬ ਵੀ ਆਵਾਜ਼ ਦੇਤੀ ਅੰਦਰੋਂ ਵੀ ਫਿਰ, ਬੱਚੇ ਦਾ ਨਾਂ ਲੈ ਕੇ ਵੀ ਉਹ ਬੱਚੇ ਨੂੰ ਲੈ ਕੇ ਆਓ, ਤੇ ਲਿਆ ਕੇ ਮੈਨੂੰ ਬਾਂਹ ਫੜਾਤੀ। ਮੈਂ ਕਿਹਾ ਬਈ ਮੇਰਾ ਇਹ ਬੱਚਾ ਨਹੀਂ ਹੈਗਾ, ਮੇਰਾ ਤਾਂ ਤਕਦੀਰ ਆ।
ਹਾਂ, ਚੱਲ ਗਏ।
ਮੈਂ ਲੈ ਲਈ ਮਣੀ ਤਾਂ ਮੈਂ ਲੈ ਲਈ।
ਕੱਲਾ ਬਠਿੰਡੇ ਹੀ ਨਹੀਂ, ਮੀਂਹ ਆਪਣੇ ਵੀ ਚਿੱਬ ਕੱਢਵਾਂ ਹੀ ਪਿਆ ਪੂਰਾ। ਪਾਪੇ ਦਾ ਮੈਨੂੰ ਫੋਨ ਵੀ ਆਇਆ ਸੀ, ਕਹਿੰਦਾ ਮੀਂਹ ਕਿੰਨਾ ਕੁ ਹੈ? ਮੈਂ ਕਿਹਾ ਬਹੁਤ ਆ। ਕਹਿੰਦਾ ਚੱਲ ਠੀਕ ਹੈ। ਐ ਨਹੀਂ ਦੱਸਿਆ ਵੀ ਆਪਣੇ ਵੀ ਬਹੁਤ ਆ।
ਸਟਾਰ ਮਿਲਿਆ ਸੀ ਅੱਜ ਸਟਾਰ।
ਗੱਗੂ ਝੱਕ ਜਾਂਦੀ ਹੈ। ਮਿਸਤਰੀਆਂ ਦਾ ਕੰਮ ਖੜ ਜਾਂਦਾ ਇਦਾਂ ਮੀਂਹ ਪੈਣ ਨਾਲ, ਪਰ ਚਲੋ ਮੌਸਮ ਠੰਡਾ ਹੋ ਗਿਆ। ਚਲੋ ਜੀ, ਸੁੱਤਾ ਹੀ ਨਹੀਂ ਤਕਦੀਰ ਅੱਜ, ਕੱਲ ਤਾਂ ਸੌਂ ਕੇ ਆਇਆ ਸੀ। ਚਲੋ ਹਜੇ ਤਾਂ ਅੱਧੇ ਘੰਟੇ 'ਚ ਵੀ ਰੋਣ ਲੱਗ ਗਈ ਅੱਜ ਤਾਂ। 10 20 20 ਕੁ ਮਿੰਟ ਖੇਡੀ ਆਵਾਂ ਤੇ ਮੁੜ ਕੇ ਰੋਣ ਲੱਗ ਗਈ। ਨਹੀਂ, ਮੈਂ ਉਹ ਬੱਸ ਕੋਲੇ ਤਾਂ ਬੈਠਣ ਨੂੰ ਫਿਰ ਉਹ ਕਹਿੰਦੇ ਤੁਸੀਂ ਚੱਲ ਜਾਓ ਭਾਵੇਂ ਜੀ। ਕੀ ਕਰਦਾ ਹੁਣ, ਖੇਡਦਾ? ਆਉਂਦਿਆਂ ਹੀ ਪਾਪੇ ਨੂੰ ਤੰਗ ਕਰਨਾ ਸ਼ੁਰੂ। ਪਾਪੇ ਨੂੰ ਬਹੁਤ ਤੰਗ ਕਰਦੀ ਆ। ਪਾਪੇ ਨੇ ਇਹਨੂੰ ਮੋਟਰ ਚਲਾ ਤੇ ਪਾਣੀ ਭਰ ਕੇ ਦੇ ਉਹ 'ਚ, ਤੇ ਬਾਹਰ ਆਈ ਜਾਂਦੀਆਂ ਕਣੀਆਂ, ਕਿਉਂਕਿ ਅਜੇ ਆਪਣੇ ਬੱਦਲ ਟਲਿਆ ਨਹੀਂ ਹੈਗਾ। ਦੁੱਧੂ ਪੀ ਲੈ ਫੇਰ ਨਹਾ ਲਈ। ਦੇਖੋ ਬਈ, ਆਉਣ ਲੱਗੀ ਆ ਨਾਨ ਵੈਜ ਰੈਸਪੀ ਸ਼ੂਟ ਕਰਨ ਲੱਗੇ ਆ, ਤੇ ਨਾਲ ਹੀ ਤੁਹਾਨੂੰ ਅੰਬਾਂ ਦੀ ਚਟਨੀ ਦੀ ਰੈਸਪੀ ਵੀ ਦੱਸਾਂਗੇ। ਇਹ ਅੱਡ ਆਊਗੀ, ਕੱਚੇ ਅੰਬਾਂ ਦੀ ਚਟਨੀ ਕਿਵੇਂ ਬਣਦੀ ਹੈ। ਟਮਾਟਰ ਨਹੀਂ ਪੈਂਦੇ, ਗੰਢੇ ਨਹੀਂ ਪੈਂਦੇ, ਇਹ ਅੱਡ ਹੈ, ਇਹ ਅੱਡ ਹੈ। ਇਹ ਚਿਕਨ ਦੀ ਰੈਸਪੀ ਹੈ ਕੜਾਹੀ ਦੇ ਵਿੱਚ। ਮੀਂਹ ਤੋਂ ਬਾਅਦ ਮੌਸਮ ਦੇਖੋ ਕਿੰਨਾ ਕਲੀਅਰ ਹੋ ਜਾਂਦਾ, ਤੇ ਨਹੀਂ ਚੰਦਾ ਮਾਮਾ ਦਿਸੀ ਜਾਂਦਾ। ਇਹ ਆਪਣੀ ਜ਼ੂਮ ਤਾਂ ਇੱਥੋਂ ਕੁ ਤੱਕ ਹੀ ਆ। ਕਹਿੰਦੇ S25 ਦੀ ਜ਼ੂਮ ਚੰਦ ਤੇ ਫਿਰਦੇ ਬੰਦੇ ਵੀ ਦਿਖਾ ਦਿੰਦੀ ਹੈ ਜਿਹੜੇ ਅਮਰੀਕਾ ਨੇ ਭੇਜੇ ਆ। ਪਤਾ ਨਹੀਂ ਵੀ ਸਹੀ ਗੱਲ ਆ ਕਿ ਗਲਤ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਰੈਸਪੀ ਸ਼ੂਟ ਕਰਦਾ ਤੇ ਡੇਲੇ ਨਿਕਲ ਜਾਂਦੇ ਆ ਕਿਉਂਕਿ ਧੂੰਆਂ ਬਹੁਤ ਆ।
ਘਬਰਾਹਟ ਇੰਨੀ ਹੁੰਦੀ ਪਈ ਹੈ ਨਾ ਅੱਜ।
ਚਿਕਨ ਦੀ ਰੈਸਪੀ ਬਣ ਰਹੀ ਹੈ। ਸੋ ਜਿਹੜੇ ਚਿਕਨ ਲਵਰ ਆ ਉਹ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ 50% ਆਪਣੀ ਜਿਹੜੀ ਆਡੀਅੰਸ ਆ ਉਹ ਵੈਜੀਟੇਰੀਅਨ ਆ। ਸੋ ਇਹ ਵੈਜੀਟੇਰੀਅਨ ਜਿਹੜੀ ਜੀ ਰੈਸਪੀ ਆ ਉਹਨਾਂ ਨੇ ਘੱਟ ਦੇਖਣੀ, ਸੋ 50% ਦੀ ਜ਼ਿੰਮੇਵਾਰੀ ਰਹਿ ਗਈ ਹੁਣ।
ਤੇ ਆਪਾਂ ਨਾਨ ਵੈਜ ਰੈਸਪੀਆਂ ਤਾਂ ਸ਼ੁਰੂ ਕੀਤੀਆਂ ਕਿਉਂਕਿ ਸਾਰੇ ਤਰ੍ਹਾਂ ਦਾ ਮਟੀਰੀਅਲ ਹੀ ਆਪਾਂ ਜਿਹੜਾ ਆ ਆਪਦੇ ਚੈਨਲ ਤੇ ਦੱਸ। ਇਹਨਾਂ ਨੂੰ ਵੀ ਲਿਆਵਾਂਗੇ ਆਪਾਂ ਵਰਤੋਂ ਦੇ ਵਿੱਚ। ਇਹ ਫਿਲਹਾਲ ਅਜੇ ਛੁੱਟੀ ਤੇ ਆ, ਇਹ ਵੀ ਜਲਦੀ ਪਲਾਨ ਕਰਦੇ ਆ। ਫਿਰ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਪਨੀਰ ਟਿੱਕਾ, ਤੰਦੂਰੀ ਚਿਕਨ ਜਾਂ ਮੰਨ ਲਓ ਤੰਦੂਰੀ ਟਿੱਕਾ ਚਿਕਨ ਵਾਲਾ, ਠੀਕ ਹੈ, ਤੇ ਜਾਂ ਬਾਰਬੀਕਿਊ ਦੀ ਰੈਸਪੀ ਕਿਸੇ ਨੂੰ ਚਾਹੀਦੀ ਹੋਵੇ ਤਾਂ ਕਮੈਂਟ ਕਰ ਸਕਦੇ ਆ, ਜਿਹੜੇ ਕਿ ਅਸੀਂ ਬਣਾਉਣੇ ਆ ਆਪਦੇ ਸਟਾਈਲ ਦਾ, ਤੇ ਜ਼ਰੂਰ ਲੈ ਕੇ ਆਵਾਂਗੇ ਆਉਣ ਵਾਲੇ ਟਾਈਮ 'ਚ। ਕਦੇ ਕਦੇ ਰੈਸਪੀਆਂ ਵਾਲਾ ਕੰਮ ਜੋਰਾਂ ਸ਼ੋਰਾਂ ਤੇ ਹੋ ਜਾਂਦਾ। ਅੱਜ ਹੁਣ ਨਾਲ ਹੀ ਅੰਬਾਂ ਦੀ ਚਟਨੀ ਵੀ ਰੈਡੀ ਹੋਊਗੀ।
ਦੋ ਰੈਸਪੀਆਂ ਸ਼ੂਟ ਹੋਣਗੀਆਂ ਅੱਜ।
ਆਉਣੀ ਆ ਪਰਵਾਰੇ ਸਾਰੀ।
ਹਾਂ, ਸ਼ੂਟ ਕਰਕੇ ਰੱਖ ਲਈਏ।
ਕੱਚੇ ਅੰਬ ਜਿਹੜੇ ਆਪਾਂ ਨੂੰ ਕਿਸੇ ਨੇ ਆਪਣੇ ਸਬਸਕ੍ਰਾਈਬਰ ਨੇ ਦਿੱਤੇ ਸੀਗੇ।
ਕਿਸੇ ਨੇ ਕੀ?
ਆਹ ਤਾਂ ਪੱਕੇ ਆ ਜੋ ਤੋਂ ਵਿੱਚੋਂ।
ਆਪਣੇ ਜਿਹੜੇ ਟੇਲਰ ਮਾਸਟਰ ਨੀ ਜੀ ਆ, ਉਹਨਾਂ ਦੇ ਅੰਬ ਆ, ਉਹਨਾਂ ਨੇ ਦਿੱਤੇ ਸੀਗੇ। ਉਹ ਕਹਿੰਦੇ
ਉਹਨਾਂ ਨੇ ਲੱਗਿਆ ਅੰਬ?
ਜਿੱਥੇ ਵੀਰਾ ਕੰਮ ਕਰਦਾ।
ਹਾਂ।
ਸ਼ਾਇਦ ਉੱਥੇ।
ਠੀਕ ਹੈ। ਤੇ ਉਹ ਕਹਿੰਦੇ ਵੀ ਤੁਸੀਂ ਸਾਨੂੰ ਚਟਨੀ ਬਣਾ ਕੇ ਖਵਾਇਓ। ਤੇ ਹੁਣ ਅੰਬ ਪਤਾ ਨਹੀਂ ਕਿੰਨੇ ਕਿੱਲੋ ਸੀਗੇ ਇਹ।
2 ਕਿੱਲੋ ਤਾਂ ਹੋਣਗੇ, 2 ਕਿੱਲੋ।
ਹਾਂ,
ਉਹ ਕੰਡਾ ਲਿਆ ਮੈਂ ਕੀ ਚੱਕ ਕੇ ਦੇਖ ਲੈ।
ਚਲ ਹੁਣ ਛਿੱਲ ਲਾ ਫਿਰ, ਫੇਰ ਹੀ ਪਤਾ ਲੱਗ ਜੂਗਾ। ਅੰਬਾਂ ਦੇ ਵਿੱਚੋਂ ਆਹ ਨਿਕਲਦੀਆਂ ਬਈ ਹਜੇ ਕੱਚੀਆਂ ਗਿੜਕਾਂ, ਹੌਲੀ ਹੌਲੀ ਇਹ ਪੱਕ ਜਾਂਦੀਆਂ। ਜਦੋਂ ਆਪਾਂ ਅੰਬਾਂ ਦਾ ਅਚਾਰ ਪਾਉਣੇ ਆ, ਉਦੋਂ ਇਹ ਪੱਕ ਜਾਂ, ਉਦੋਂ ਵੀ ਕੱਚੀਆਂ ਹੁੰਦੀਆਂ ਥੋੜ੍ਹੀਆਂ ਜਿਹੀਆਂ, ਪਰ ਉਦੋਂ ਹਾਫ ਹੁੰਦੀਆਂ।
ਫਿਰ ਵੱਡੇ ਵੱਡੇ ਗੀਟ ਕੇ ਬਣ ਜਾ,
ਤੇ ਜਦੋਂ ਜੇ ਕਿਰ ਜਾਣ ਅੰਬ ਤੇ ਫੇਰ ਦੂਜਾ ਵੱਡੀ ਗੁਠਲੀ ਬਣ ਜਾਂਦੀ,
ਸਾਈਜ਼ ਵੱਧ ਜਾਂਦਾ। ਮੇਰੇ ਮੇਰੇ ਫੇਵਰੇਟ ਆ ਅੰਬ।
ਫੇਰ ਗੁਠਲੀ ਬਣ ਜਾਂਦੀ ਹੈ।
ਅੰਬ ਖਾਓ ਤੁਸੀਂ, ਗੁਟਲੀਆਂ ਕਰਨੀਆਂ।
ਆਪਣੇ ਵੀ ਹੈਗਾ ਅੰਬਾਂ ਦਾ ਬੂਟਾ ਵੈਸੇ, ਪਰ ਹਾਂ
ਲੈ
ਇਹ ਡਿੱਗ ਡਿੱਗ ਕਰਦੀ ਆ।
ਆ ਮੇਰੇ ਪੈਰ ਤੇ।
ਚੱਲ ਡਿੱਗ ਕਰ ਉੱਥੇ, ਚੱਲ ਆ ਜਾ ਆ ਜਾ ਆ ਜਾ, ਪੱਟ ਕੇ ਮਿੱਟੀ। ਮੈਨੂੰ ਉਹਦੀ ਡੈਗ ਡਿੱਗ ਕਰਕੇ ਦੇ ਇੱਥੇ, ਮਿੱਟੀ ਪੱਟ ਕੇ ਦੇ, ਕਿਉਂਕਿ ਅੱਜ ਮੀਂਹ ਪਿਆ ਨਾ, ਗਿੱਲੀ ਸੀ, ਪੱਟੀ ਨਹੀਂ ਗਈ ਇਹ ਤਾਂ। ਉਹ ਦਾਦੂ ਨੂੰ ਲਾ ਲਾ ਨਾਲ ਖੇਡਣ, ਬੇਬੀ ਨਾਲ ਹੁਣ ਖੇਡ ਗਏ। ਲੋ ਜੀ, ਦੂਜੀ ਰੈਸਪੀ ਔਨ the peak. ਇੱਕ ਤਾਂ ਆਪਣੀ ਬਣ ਗਈ ਸੀ ਚਿਕਨ ਵਾਲੀ, ਉਹਦੇ ਨਾਲ ਤਾਂ ਰੋਟੀਆਂ ਖਾ ਲਈਆਂ।
ਔਨ the big Ki on the way?
On the peak.
Peak, ਅੱਛਾ। ਚਟਣੀ ਬਣ ਰਹੀ ਆ ਅੰਬਾਂ ਦੀ।
ਗੁੜ ਦੀ ਚਟਨੀ ਬਣ ਰਹੀ ਹੈ, ਗੁੜ ਦੀ ਨਹੀਂ, ਅੰਬਾਂ ਦੀ। ਜਦ ਮਗਰ ਰੱਖ ਲੈ, ਮੈਂ ਤਾਂ ਸੇਕ ਵੱਧਦੇ ਆ ਮਗਰ।
ਮਗਰ ਰੱਖ ਲਾ।
ਹੂੰ
ਨਹੀਂ ਲੈ।
ਹੂੰ
I love you.
ਹੌਟ ਗੱਲਾਂ ਹੌਟ ਆ ਮੰਮਾ ਦੀਆਂ।
ਹੌਟ ਪੁੱਤ, ਏਸੀ ਚਲ ਜਾ, ਜਾ ਅੰਦਰ।
ਮੰਮਾ ਮਾਮੂ ਕਰਦੀ ਆ ਫਿਰ।
ਲੱਗਦਾ ਵੀ ਇਹ ਤਾਂ ਖੋਏ ਵਾਲਾ ਕੰਮ ਬਣੂਗਾ, ਚਟਨੀ ਆ।
ਐਂ ਹੈ ਇਹਦਾ ਪਾਣੀ, ਜੇ ਇਹਨੂੰ ਲੰਮੇ ਸਮੇਂ ਤੱਕ ਸਟੋਰ ਕਰਕੇ ਰੱਖਣਾ ਫਿਰ ਇਹਦਾ ਪਾਣੀ ਸਾਰਾ ਸੁਕਾਉਣਾ ਪੈਣਾ।
ਹਾਂ,
ਨਹੀਂ ਇਹਨੂੰ ਉੱਲੀ ਪੈ ਜਾਣੀ।
ਗੁੜ ਆ ਨਾ, ਗੁੜ ਫਿਰ ਹੁਣ ਹੌਲੀ ਹੌਲੀ ਸੁੱਕੂਗਾ।
ਨਹੀਂ, ਇਹਨੂੰ ਉੱਲੀ ਪੈ ਜਾਣੀ। ਔਰ ਉੱਥੇ ਨਹੀਂ ਦੇਖਿਆ ਢਾਬਿਆਂ 'ਚ ਪਾਈਆਂ ਹੁੰਦੀਆਂ?
ਹਾਂ, ਅੰਬ ਦੀ ਚਟਨੀ।
ਦੀਪਕ ਢਾਬੇ ਤੇ ਹੁੰਦੀ ਆ, ਹੋਰ ਵੀ ਢਾਬਿਆਂ ਤੇ ਹੁੰਦੀ ਆ, ਮੈਂ ਦੀਪਕ ਢਾਬੇ ਤੇ ਦੇਖੀ।
ਨਹੀਂ ਗ੍ਰਾਈਂਡ ਵੀ ਕਰਨੀ ਪਊਗੀ ਦੁਬਾਰਾ?
ਨਾ, ਐਂ ਗਲ ਜਾਣੀ ਅੰਬ ਗੁੜ ਨੇ।
ਅੱਛਾ, ਹੀ ਗਲ ਜਾਣੀ ਹੈ ਬਸ।
ਆਵੇ ਹਜੇ ਆ ਪਾਣੀ ਆ ਆਹ ਸਾਰਾ।
ਚਾਸ਼ਨੀ ਬਣ ਗਈ ਨਾ। ਚਲੋ ਰੈਸਪੀ ਵੈਸੇ ਗਰਮੋ ਗਰਮੀ ਹੋਈ ਪਈ ਆ, ਕਿਉਂਕਿ ਅੰਦਰ ਏਸੀ ਚੱਲੀ ਜਾਂਦਾ ਤੇ ਅੰਦਰ ਨੂੰ ਮੈਂ ਜਾਨਾ ਗੇੜਾ ਮਾਰਨ ਤਕਦੀਰ ਕੋਲੇ, ਤਾਂ ਐਂ ਲੱਗਦਾ ਵੀ ਇੱਥੇ ਹੀ ਬਹਿ ਜਾਈਏ।
ਦੱਸ ਕੇ ਕਰ ਦਿਓ ਜਲਦੀ ਜਲਦੀ।
ਹੋਰ ਪਾਪਾ ਵੀ ਆਖੀ ਜਾਂਦਾ ਸੀ ਕਿ ਪਾਪੇ ਨੂੰ ਆਪਣੇ ਪਿੰਡ ਦੇ ਵੀ ਬਹੁਤ ਜ਼ਿਆਦਾ ਸਬਸਕ੍ਰਾਈਬਰ ਆ ਨਾ, ਤੇ ਪਾਪਾ ਕਹਿੰਦਾ ਵੀ ਮੈਂ ਕੰਮ ਕਰਨ ਗਿਆ ਸੀ ਉਹਨਾਂ ਦੇ ਘਰੇ, ਤੇ ਵੀ ਪੱਖਾ ਪੁੱਖਾ ਖਣੀ ਫਿਲਟਰ ਫੁਲਟਰ ਠੀਕ ਕਰਨ ਗਿਆ ਸੀਗਾ। ਕਹਿੰਦਾ ਉਹਨਾਂ ਨੇ ਕਿਹਾ ਵੀ ਬਾਬਾ ਜੀ ਤੁਹਾਡਾ ਆਹ ਚੈਨਲ ਗਰੋ ਕਰੂਗਾ ਬਹੁਤ। ਤੇ ਅਸੀਂ ਆਖਿਆ ਵੀ ਚਲੋ ਆਡੀਅੰਸ ਦੇ ਸਿਰ ਤੇ ਆ ਭਾਈ।
ਸਾਡੇ ਮੂੰਹ 'ਚ ਘੇ ਸ਼ੱਕਰ।
ਹਾਂ, ਫਿਰ ਆਪਾਂ ਪਲੇ ਬਟਨ ਇੱਥੇ ਟੰਗਣਾ, ਅੱਜ ਇੱਥੇ ਹੱਥ ਲੱਗਿਆ, ਇੱਥੇ ਟੰਗਿਆ ਕਰਾਂਗੇ ਵੀਡੀਓ ਬਣਾਉਣ ਵੇਲੇ।
ਨਹੀਂ ਨਹੀਂ, ਇੱਥੇ ਨਹੀਂ, ਇੱਥੇ ਹਾਂ ਉਹ ਖਰਾਬ ਹੋ ਜਾਣਾ, ਉਹ ਫਰੇਮ 'ਚ ਜੜਾ ਕੇ ਰੱਖਾਂਗੇ।
ਹਾਂ,
ਡ੍ਰੀਮ ਹੀ ਆ ਇੱਕ।
ਸਹੀ ਗੱਲ ਹੈ, ਛੋਟੇ ਯੂਟਿਊਬਰਾਂ ਲਈ ਤਾਂ ਪਲੇ ਬਟਨ ਵੀ ਇੱਕ ਡ੍ਰੀਮ ਆ, ਵੱਡਿਆਂ ਲਈ ਤਾਂ ਡਾਇਮੰਡ, ਰੂਬੀ।
ਸਾਨੂੰ ਤਾਂ ਪਲੇ ਬਟਨ ਹੀ ਮਿਲ ਜੂਵੇ ਪਹਿਲਾਂ, ਕੇਰਾਂ ਲਵਾਂਗੇ ਬਾਕੀ ਵੀ, ਪਰ ਕੇਰਾਂ ਪਲੇ ਬਟਨ ਮਿਲੇ ਉਹਦੀ ਖੁਸ਼ੀ ਅਲੱਗ ਹੁੰਦੀ ਆ।
ਸਹੀ ਗੱਲ ਆ। ਤੇ ਇੱਕ ਬਈ ਭੈਣ ਨੇ ਕਮੈਂਟ ਕੀਤਾ ਸੀ ਵੀ ਤੁਹਾਡੇ ਸਹੁਰਾ ਕੀ ਕੰਮ ਕਰਦਾ, ਜੋ ਦੱਸ ਦਿਓ। ਮੇਰਾ ਸਹੁਰਾ ਵੀ ਮੋਟਰਾਂ ਦਾ ਕੰਮ ਕਰਦਾ ਤੇ
ਮੇਰਾ ਸਾਰਾ ਵੀ ਮੋਟਰਾਂ ਫਿਲਟਰਾਂ ਦਾ। ਪਾਪਾ ਨੂੰ ਕੋਈ ਏਦਾਂ ਹੈ ਨੀ ਗੀ ਬੰਦਿਸ਼ ਵੀ ਕੰਮ ਕਰਨਾ ਹੀ ਕਰਨਾ ਆ।
ਹੂੰ
ਉਹ ਸਿਰਫ ਆਪਣੀ ਇੱਕ ਉਹ ਕਹਿ ਦਿੰਦੇ ਆ ਵੀ ਮੈਂ ਵੀ ਜੇ ਬੰਦਾ ਵਿਹਲਾ ਰਹਿਣ ਲੱਗ ਜਾਵੇ ਵੀ ਬਿਮਾਰੀਆਂ ਦਾ ਘਰ ਹੋ ਜਾਂਦਾ ਆ।
ਹਾਂ,
ਸੋ ਆਪਦੀ ਇੱਛਾ ਨਾਲ ਕਦੀ ਫਿਲਟਰ ਨਾ, ਸਾਨੂੰ ਇਹ ਪਤਾ ਵੀ ਪਾਪੇ ਨੂੰ ਕਿੰਨੀ ਉਹਦੇ ਤੋਂ ਇਨਕਮ ਆ ਕਿੰਨੀ ਨਹੀਂ, ਕਿਉਂਕਿ ਅਸੀਂ ਕਦੀ ਪੁੱਛੀਦਾ ਨਹੀਂ। ਤੇ ਪਾਪਾ ਆਪਣੀ ਮਰਜ਼ੀ ਨਾਲ ਹੀ ਦੂਜਾ ਫਿਲਟਰਾਂ ਦਾ ਕੰਮ, ਮਸ਼ੀਨਾਂ ਮਸ਼ੂਨਾਂ ਵੀ ਲੋਟ ਕਰ ਦਿੰਦੇ ਵਿੱਚ ਦੀ, ਪੱਖੇ ਵੀ ਲੋਟ ਕਰ ਦਿੰਦੇ ਆ।
ਹੂੰ
ਸੋ ਉਹ ਕੰਮ ਕਰਦੇ ਆ ਉਹ ਆਪਦੀ ਇੱਛਾ ਨਾਲ। ਵੀ ਸਾਡੇ ਵੱਲੋਂ ਤਾਂ ਅਸੀਂ ਮੈਨੂੰ ਲੱਗਦਾ ਬਹੁਤ ਟਾਈਮ ਹੋ ਗਿਆ ਕਿਹਾ ਨੂੰ ਵੀ ਪਾਪਾ ਕੰਮ ਛੱਡ ਦਿਓ, ਪਰ ਪਾਪਾ ਕਹਿੰਦੇ ਵੀ ਮੈਂ ਹਜੇ ਨਹੀਂ ਛੱਡਣਾ, ਤੇ ਇਸ ਕਰਕੇ ਉਹ ਆਪਣੀ ਮਰਜ਼ੀ ਨਾਲ ਕਰਦੇ ਆ, ਤੁਰੇ ਫਿਰਦੇ ਆ।
ਤੁਰੇ ਫਿਰਦੇ ਆ ਘੁੰਮ।
ਸਕੂਟਰੀ ਅਸੀਂ ਲੈ ਦਿੱਤੀ ਸੀ ਪਾਪੇ ਨੂੰ, 2 ਸਾਲ ਹੋ ਗਏ ਸਕੂਟਰੀ ਨੂੰ, 3 ਸਾਲ ਹੋ ਜਾਣਾ।
ਤਿੰਨ ਹੋ ਜਾਣੇ ਆ।
ਪਾਪੇ ਨੂੰ ਅਸੀਂ ਸਕੂਟਰੀ ਲੈ ਦਿੱਤੀ ਸੀ, ਮੈਂ ਤਾਂ ਮਹਿਕਦੀਪ ਨੇ, ਤੇ ਇਸ ਕਰਕੇ ਹੁਣ ਪਹਿਲਾਂ ਉਹਨਾਂ ਨੂੰ ਐ ਹੁੰਦਾ ਸੀ ਵੀ ਜਿੰਨਾ ਕਮਾਉਂਦੇ ਸੀ ਉਹਦਾ ਤੇਲ ਪਵਾਉਣਾ ਪੈਂਦਾ ਸੀ। ਹੁਣ ਐ ਵੀ ਪਾਪਾ ਜਿਹੜਾ ਕਮਾਉਂਦਾ ਉਹਨੂੰ ਬਚ ਜਾਂਦਾ ਆ, ਸਕੂਟਰੀ 'ਚ ਤੇਲ ਨਹੀਂ ਪੈਂਦਾ ਤੇ ਸੋਲਰ ਆਪਣੇ ਲੱਗੇ ਹੋਏ ਆ, ਚਾਰਜ ਹੋ ਜਾਂਦੀ ਆ ਉਹ, ਤੇ ਫਿਰ ਉਹ ਲੈ ਕੇ ਇੱਧਰ ਉੱਧਰ ਚੱਲ ਜਾਂਦੇ ਆ।
ਬਣ ਗਈ ਹੈ ਚਟਨੀ ਵੀ, ਰੈਸਪੀ ਤਿਆਰ ਆ। ਲਾਈਟਾਂ ਲੂਟਾਂ ਨਾ ਆਪਣੇ ਘਰਾਂ ਦੀਆਂ ਸਾਰੀਆਂ ਬਾਹਰਲੀਆਂ ਬਈ ਬੰਦ ਕਰਕੇ ਪਿਆ ਕਰੋ, ਕਿਉਂਕਿ ਜ਼ਿਆਦਾਤਰ ਜਿਹੜੇ ਆਪਾਂ ਪਿੰਡਾਂ ਵਾਲੇ ਹੁੰਦੇ ਆ ਤੇ ਪਿੰਡਾਂ ਵਾਲਿਆਂ ਦੇ ਘਰਾਂ ਦੇ ਵਿਹੜੇ ਬਹੁਤ ਵੱਡੇ ਹੁੰਦੇ ਆ ਤੇ ਬਾਹਰ ਲਾਈਟਾਂ ਲੱਗੀਆਂ ਹੁੰਦੀਆਂ। ਸ਼ਹਿਰਾਂ 'ਚ ਤਾਂ ਮੌਕ ਡਰਿੱਲ ਜਾਂ ਕੁਛ ਵੀ ਲਾ ਲਓ ਵੀ ਉਹ ਲਾਈਟ ਆਪੇ ਬੰਦ, ਜ਼ਿਆਦਾਤਰ ਸ਼ਹਿਰਾਂ 'ਚ ਲਾਈਟਾਂ ਬੰਦ ਹੋ ਹੀ ਜਾਂਦੀਆਂ ਇਕੱਲੀਆਂ ਸਟਰੀਟ ਲਾਈਟਾਂ ਨੂੰ ਛੱਡ ਕੇ। ਪਰ ਪਿੰਡਾਂ 'ਚ ਆਪਣੇ ਆਦਤ ਹੁੰਦੀ ਕਈਆਂ ਦੀ, ਜਿਵੇਂ ਸਾਡੀ ਆਦਤ ਹੈਗੀ ਆ ਬਾਹਰਲੀ ਲਾਈਟ ਜਗਾ ਕੇ ਰੱਖਣ ਦੀ, ਬਟ ਹੁਣ ਅਸੀਂ ਵੀ ਬੰਦ ਕਰਕੇ ਰੱਖਦੇ ਹਾਂ, ਕਿਉਂਕਿ ਨਾ ਜਿਵੇਂ ਭੀਸੀ ਜਾਣਾ ਸਾਡੇ ਇੱਥੇ ਨੇੜੇ ਏਅਰ ਫੋਰਸ ਦਾ ਸਟੇਸ਼ਨ ਆ, ਅਤੇ ਉਹਦੇ ਕਰਕੇ ਅੱਜ ਮੈਨੂੰ ਤਾਏ ਦੇ ਮੁੰਡੇ ਨੇ ਵੀ ਦੱਸਿਆ, ਬਾਈ ਨੇ ਵੱਡੇ ਨੇ, ਕਹਿੰਦਾ ਯਾਰ ਬੰਦ ਕਰ ਦਿਆ ਕਰੋ, ਕਿਉਂਕਿ ਕਈ ਵਾਰੀ ਕਿਉਂਕਿ ਜਾਣਾ ਕਿਸੇ ਦਾ ਕੁਛ ਨਹੀਂ ਗਾ, ਸਿਆਸਤਦਾਨ ਦਾ ਕੁਛ ਨਹੀਂ ਜਾਣਾ, ਠੀਕ ਆ। ਕਈ ਵਾਰੀ ਕੋਈ ਹੈ ਨਾ ਨਹੀਂ ਜਾਣੀਆਂ, ਕੋਈ ਮਜੈਲ ਮਜੂਲ ਜਾਂ ਕੋਈ ਇਹਨਾਂ ਦਾ ਆਪਸੀ ਮਸਲਾ ਕਰਕੇ ਕੋਈ ਬੰਬ ਵਗੈਰਾ ਡਿੱਗ ਪਏ ਨਾ, ਸੋ ਆਪਦਾ ਅਵੇਅਰ ਰਹੋ, ਕਿਉਂਕਿ ਹਾਲਾਤ ਜਿਹੜੇ ਆ ਇੱਦੋਂ ਖਰਾਬ ਹੀ ਹੋਣੇ ਆ, ਇੱਦੋਂ ਬਾਅਦ ਚੰਗੇ ਸੁਧਰਦੇ ਦੀਂਹਦੇ ਨਹੀਂ ਗੇ। ਸੋ ਮੈਂ ਕੋਈ ਡਰਾ ਨਹੀਂ ਰਿਹਾ, ਇੱਕ ਜਸਟ ਐਡਵਾਈਸ ਦੇ ਰਿਹਾ। ਅਤੇ ਚਟਨੀ ਬਣ ਗਈ ਇੱਧਰ। ਵੈਸੇ ਮੈਨੂੰ ਇਹ ਚਟਨੀਆਂ ਜਮਾਂ ਪਸੰਦ ਨਹੀਂ, ਮੈਨੂੰ ਪਸੰਦ ਆ ਚਿੱਬੜਾਂ ਦੀ ਚਟਨੀ, ਕੁੰਡੇ ਵਾਲੀ ਚਟਨੀਆਂ ਪਸੰਦ ਆ ਮੈਨੂੰ।
ਮਲਟੀ ਟੈਲੈਂਟਡ ਘਰ ਵਾਲੀ ਆ, ਪਰ
ਮੈਨੂੰ ਇਹੋ ਚਟਨੀਆਂ
ਇਹਨੂੰ ਬਹੁਤ ਚੀਜ਼ਾਂ ਜਿਹੜੀਆਂ ਨਹੀਂ ਪਸੰਦ ਨੇ।
ਢਾਬੇ 'ਤੇ ਮੈਂ ਜਮਾਂ ਜਾ ਕੇ ਨਹੀਂ ਖਾਂਦਾ ਇਹ ਚਟਨੀ।
ਹਜੇ ਆਹ ਠੰਡੀ ਹੁੰਦੀ ਆ, ਫਿਰ ਇਹਨੂੰ ਅੰਦਰ ਰੱਖਣਾ ਆ ਤੇ ਜੰਮਣ ਲਾਉਣਾ ਆ। ਪਾਪੇ ਨੂੰ ਦਿਖਾਇਆ ਹੀ ਆ। ਚੱਲ ਉੱਪਰ ਦੀ ਕਰ ਲਓ, ਗਰਮ ਹੈ ਮੜੀ, ਠਾਰ ਲਓ। ਹਾਏ।
ਦੁੱਧੂ ਪੀ ਲਿਆ ਕਾਕੇ ਨੇ, ਦੁੱਧੂ ਪੀ ਲਿਆ। ਹੁਣ ਇਹਦੀ ਪੂਰੀ ਨੀਂਦ ਆਈ ਵੀ ਆ। 10 ਵੱਜ ਗਏ ਸਾਨੂੰ ਰੈਸਪੀ ਸ਼ੂਟ ਕਰਦਿਆਂ ਨੂੰ। ਤੇ ਬਾਪੂ ਸੁਣਾਈ ਦਾ ਖਬਰ ਆ, ਜੈਸਲਮੇਰ ਵੀ ਹਮਲਾ ਹੋ ਗਿਆ ਕਹਿੰਦੇ। ਜੈਸਲਮੇਰ ਹਮਲਾ, ਜੈਸਲਮੇਰ,
ਜੈਸਲਮੇਰ।
ਚਲੋ ਰਾਜਸਥਾਨ ਚ,
ਰਾਜਸਥਾਨ ਚ ਬਾਰਡਰ ਤੇ ਆ ਗਿਆ ਜੈਸਲਮੇਰ।
ਤੇ ਚਲੋ ਜੀ, ਮੈਂ ਵੀ ਬਾਹਰਲੀ ਲਾਈਟ ਬੰਦ ਕਰ ਆਵਾਂ, ਕਿਉਂਕਿ ਇੱਧਰਲੀ ਲਾਈਟ ਜਗੀ ਜਾਂਦੀ ਸੀਗੀ। ਤੇ ਯਾਰ ਵੈਸੇ ਹਾਸਾ ਵੀ ਆ, ਠੀਕ ਆ। ਮੈਂ ਤਾਂ ਵੈਸੇ ਜੰਗ ਦੇ ਹੱਕ 'ਚ ਨਹੀਂ ਹੈਗਾ, ਮੈਂ ਤਾਂ ਵਿਰੋਧ 'ਚ ਹੀ ਆ ਵੀ ਜੰਗ ਹੋਵੇ ਨਾ ਯਾਰ, ਕਿਉਂ ਮਰਨੇ ਤਾਂ ਬੇਕਸੂਰ ਹੀ ਆ, ਚਾਹੇ ਫੌਜ ਦੇ ਵਿੱਚ ਵੀ, ਚਾਹੇ ਜਿਹੜੇ ਜਵਾਨ ਆ ਹਨਾ, ਉਹ ਵੀ ਬੇਕਸੂਰ ਹੀ ਆ, ਉਹਨਾਂ ਦਾ ਕੀ ਕਸੂਰ ਆ ਨਾ ਵੀ ਉੱਧਰੋਂ ਉਹਨਾਂ ਨੇ ਸਿਰਫ ਹੁਕਮ ਦੇ ਅੰਡਰ, ਮਤਲਬ ਵੀ ਸਰਕਾਰਾਂ ਨੇ ਹੁਕਮ ਕਰਤਾ ਤੇ ਇੱਕ ਦੂਜੇ ਨਾਲ ਲੜ ਕੇ ਮਰ ਜਾਣਗੇ, ਕੋਈ ਫਾਇਦਾ ਨਹੀਂ। ਕਿਉਂਕਿ ਪਿਛਲੇ 3-4 ਸਾਲ ਤੋਂ ਯੂਕਰੇਨ ਤੇ ਰਸ਼ੀਆ ਦੀ ਵਾਰ ਚੱਲੀ ਜਾਂਦੀ ਹੈ, ਕਿੰਨੇ ਲੋਕ ਮਰ ਗਏ ਨਾ। ਸੋ ਹੈ ਤਾਂ ਅਲਟੀਮੇਟਲੀ ਨੁਕਸਾਨ ਹੀ ਹੈ ਨਾ। ਤੇ ਚਲੋ ਕੋਈ ਗੱਲ ਨਹੀਂ ਬਈ, ਜੇ ਐਂ ਲਿਖੀ ਹੋਈ ਜੰਗ ਦੇ ਵਿੱਚ ਲਿਖੀ ਹੋਈ ਤਾਂ ਜੰਗ ਦੇ ਵਿੱਚ ਮਰ ਜਾਂਗੇ ਨਾ।
ਬਾਕੀ ਪਰਮਾਤਮਾ ਮਿਹਰ ਕਰੇ, ਸੁਮੱਤ ਬਖਸ਼ੇ, ਆਪਾਂ ਤਾਂ ਫੇਰ ਵਾਰ-ਵਾਰ ਇਹੀ ਕਹਿੰਦੇ ਆ। ਤੇ ਲਾਈਟਾਂ ਲੂਟਾਂ ਇੱਦਾਂ ਬਲੈਕ ਆਊਟ ਕਰਕੇ ਪਿਆ ਕਰੋ ਤੇ ਪਰਦੇ ਪੁਰਦੇ ਅਸੀਂ ਲਾ ਦਿੰਦੇ ਹੁੰਦੇ ਆ। ਵੈਸੇ ਹਨੇਰਾ ਸਾਡੇ ਪੂਰਾ ਅਸੀਂ 2 ਦਿਨਾਂ ਦਾ ਹੁਣ ਕਰ ਦਿੰਦੇ ਆ, ਕਿਉਂਕਿ ਆਪਣੇ ਖੇਤਾਂ 'ਚ ਘਰ ਆ ਤੇ ਲਾਈਟ ਇਕੱਲੀ ਚਮਕਦੀ ਆ ਤਾਂ ਨੂੰ। ਤੇ ਬਾਕੀ ਇਹੀ ਸਲਾਹ ਤੇ ਮਿਲਦੇ ਆ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿੱਦਾਂ ਲੱਗਦੇ ਆ ਤੇ ਕਿਹੜੇ ਕਿਹੜੇ ਜ਼ਿਲ੍ਹੇ ਤੋਂ ਦੇਖਦੇ ਆ ਤੇ ਕਿਹੜੇ ਕਿਹੜੇ ਜ਼ਿਲ੍ਹੇ ਦੇ ਕੀ ਕੀ ਹਾਲਾਤ ਆ, ਕਿਉਂਕਿ ਗੁਰਦਾਸਪੁਰ ਦਾ ਵੀ ਕਹਿੰਦੇ ਆ ਰਾਤ ਦੇ 9 ਵਜੇ ਤੋਂ ਲੈ ਕੇ ਸਵੇਰ ਦੇ 5 ਵਜੇ ਤੱਕ ਬਲੈਕ ਆਊਟ ਆ ਟੋਟਲੀ। ਤੇ ਸਰਹੱਦੀ ਜ਼ਿਲ੍ਹਿਆਂ ਦਾ ਜ਼ਿਆਦਾ ਖਤਰਾ, ਸਾਡਾ ਥੋੜ੍ਹਾ ਜਿਹਾ ਸਰਹੱਦ ਤੋਂ ਥੋੜ੍ਹਾ ਜਿਹਾ ਪਾਸੇ ਆ ਜਾਂਦਾ ਵੀ ਮੁਕਤਸਰ ਤੇ ਇੱਧਰਲੇ ਪਾਸੇ ਆ ਜਾਂਦੇ। ਜੇ ਅਸੀਂ ਮੁਕਤਸਰ ਦੇ ਪਰਲੇ ਪਾਸੇ ਹੁੰਦੇ ਫਿਰ ਅਸੀਂ ਵੀ ਸਰਹੱਦ ਦੇ ਨੇੜੇ ਹੋਣਾ ਸੀਗਾ। ਸਰਹੱਦ ਆਪਾਂ ਨੂੰ ਇੱਥੋਂ ਜੇ ਸਿੱਧਾ ਸੁਲੇਮਾਨਕੀ ਬਾਰਡਰ ਲਾਈਏ ਤਾਂ 90 ਕੁ ਕਿਲੋਮੀਟਰ ਆ, ਕੋਈ ਜ਼ਿਆਦਾ ਬਾਟ ਨਹੀਂ, ਪਰ ਸਾਡੇ ਨੇੜੇ ਜਿਹੜਾ ਖਤਰਾ ਤਾਂ ਪੈਦਾ ਹੋ ਜਾਂਦਾ ਕਿਉਂਕਿ ਸਾਨੂੰ 8 ਕਿਲੋਮੀਟਰ ਆ ਸਿਰਫ ਡਿਫੈਂਸ ਏਅਰਪੋਰਟ ਆ ਜਿਹੜਾ ਆਪਣਾ ਭਿੱਸੀਆਣਾ, ਤੇ ਉਹ ਜਿਹੜੇ ਜਹਾਜ਼ ਜਹੂਜ਼ ਇੱਥੋਂ ਉੱਡਦੇ ਆ ਉਹ ਫਿਰ ਆਪਣੇ ਬਠਿੰਡੇ ਦੇ ਤੇ ਉੱਤੇ ਸਾਰੇ ਇਹ ਪਿੰਡਾਂ ਦੇ, ਸਾਡੇ ਪਿੰਡਾਂ ਦੇ ਉੱਤੇ ਤੇ ਆ ਮਤਲਬ ਗੇੜੇ ਗੂੜੇ ਲਾਉਂਦੇ ਆ, ਤਾਂ ਕਰਕੇ ਥੋੜ੍ਹੀ ਟੈਨਸ਼ਨ ਤੇ ਡਰ ਦਾ ਮਾਹੌਲ ਬਣ ਜਾਂਦਾ। ਤੇ ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। Bye bye, good night.